ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet singh Bhakna ਤੇ ਹੁਣ ਤੱਕ ਦੀ ਵੱਡੀ ਖਬਰ ਲੈ ਕੇ ਜੀ ਮਾਨਸਾ ਲੈ ਚੱਲਦੇ, ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਨੇ Capt Amarinder Singh ਦੀ ਗੱਲ ਕਰੀਏ ਤਾਂ ਉਹਨਾਂ ਨੂੰ ਖਰੀਆਂ-ਖਰੀਆਂ ਸੁਣਾ ਦਿੱਤੀਆਂ। ਕੇਂਦਰੀ ਫੂਡ ਪ੍ਰੋਸੈਸਿੰਗ ਮੰਤਰੀ ਨੇ ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ Captain Amarinder Singh ਦੀ ਗੱਲ ਕਰੀਏ ਤਾਂ ਉਹਨਾਂ ਤੋਂ ਕਈ ਸਵਾਲ ਆਪਣੀ ਗੱਲਾਂ ਦੇ ਵਿੱਚ ਪੁੱਛੇ ਨੇ ਤੇ ਪੰਜਾਬ ਦੇ ਵਿੱਚ Congress ਪਾਰਟੀ ਸਰਕਾਰ ਚਲਾ ਰਹੀ ਹੈ ਜਾਂ ਫਿਰ ਪੰਜਾਬ ਦੇ ਵਿੱਚ ਉਹ ਸਰਕਸ ਚਲਾ ਰਹੀ ਹੈ। ਉਹਨਾਂ ਨੇ ਉਹਨਾਂ ਦਾ ਜਿਹੜਾ ਕਿ ਮੰਤਰੀ ਮੰਡਲ ਹੈ ਸੂਬੇ ਦੇ ਲੋਕਾਂ ਤੋਂ ਬੇਮੁਖ ਹੋ ਕੇ ਤਮਾਸ਼ਬੀਨ ਕਿਉਂ ਬਣਿਆ ਹੋਇਆ ਹੈ? ਇਹ ਸਵਾਲ ਜਿਹੜੇ ਕੀਤੇ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੇ Captain Amarinder Singh ਦੀ ਸਰਕਾਰ ਤੋਂ, ਤੇ ਉਹ ਦੱਸਣ ਕਿ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਿਉਂ ਨਹੀਂ ਕੀਤੇ ਜਾ ਰਹੇ। ਸੋ ਵਾਅਦਿਆਂ ਦੀ ਵੀ ਗੱਲ ਉਹਨਾਂ ਨੇ ਕੀਤੀ ਆ। ਸੂਬੇ ਦੇ ਲੋਕ ਇਸ ਗੱਲ ਦਾ ਜਵਾਬ ਮੰਗ ਰਹੇ ਨੇ। ਐਨਡੀਏ ਸਰਕਾਰ ਜਿਹੜੀ ਕਿ ਐਨਡੀਏ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਤੇ ਸਮਾਗਮ ਰੱਖਿਆ ਗਿਆ ਸੀ ਤੇ ਇਸ ਉਪਰੰਤ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ ਸਾਰੀ ਗੱਲਾਂ ਜਿਹੜੀਆਂ ਕਹੀਆਂ ਤੇ ਐਨਡੀਏ ਦੀ ਜਿਹੜੀ ਕਿ ਹਕੂਮਤ ਦੀ ਗੱਲ ਕੀਤੀ ਹੈ ਤੇ ਹਕੂਮਤ ਦੌਰਾਨ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਜਪਾ ਸਰਕਾਰ ਦੇ ਜਿਹੜੇ ਕਿ ਸੂਬੇ ਵਿੱਚ ਕਾਫੀ ਤਰੱਕੀਆਂ ਉਹਦੇ ਬਾਰੇ ਵੀ ਉਹਨਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਕਿਵੇਂ ਮੋਦੀ ਸਰਕਾਰ ਨੇ ਪੰਜਾਬ ਨੂੰ ਖੁੱਲੇ ਗੱਫੇ ਦਿੱਤੇ ਆ ਤੇ ਪੰਜਾਬ ਦੇ ਵਿੱਚ ਤਰੱਕੀ ਕਿਵੇਂ ਸਿਖਰਾਂ ਤੇ ਜਾ ਪਹੁੰਚੀ ਸੀ, ਪਰ ਇਹ ਸਾਰੀ ਤਰੱਕੀ ਹੁਣ ਪੂਰੀ ਤਰ੍ਹਾਂ ਰੁਕ ਚੁੱਕੀ ਹੈ। ਸੋ ਕੈਪਟਨ ਸਰਕਾਰ ਦੇ ਕਾਫੀ ਵਾਅਦਿਆਂ ਦੇ ਉੱਪਰ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਕਰਜ਼ਾ ਮੁਕਤੀ ਉਦਯੋਗ ਅਤੇ ਪੰਜ ਰੁਪਏ ਪ੍ਰਤੀ ਯੂਨਿਟ ਬਿਜਲੀ, ਘਰ ਘਰ ਦੇ ਵਿੱਚ ਇੱਕ ਜੀ ਨੂੰ ਨੌਕਰੀ, ਸਮਾਰਟਫੋਨ ਸਮੇਤ ਕਈ ਵਾਅਦੇ ਜਿਹੜੇ ਕਰ ਕਰਕੇ ਫਰਾਰ ਹੋ ਚੁੱਕੀ ਹੈ ਕੈਪਟਨ ਸਰਕਾਰ। ਤੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਤੋਂ ਵੀ ਉਹਨਾਂ ਨੇ ਇਸ ਗੱਲ ਦਾ ਜਵਾਬ ਮੰਗਿਆ ਕਿ ਮਨਪ੍ਰੀਤ ਸਿੰਘ ਬਾਦਲ ਵੀ ਇਸ ਗੱਲ ਦਾ ਜਵਾਬ ਦੇਣ। ਤੇ ਉਹਨਾਂ ਨੇ ਕਿਹਾ ਕਿ ਰੇਤ ਖਨਨ, ਸਿੰਚਾਈ ਤੇ ਬਿਜਲੀ ਮੰਤਰੀ ਰਾਣਾ ਗੁਰਜੀਤ ਸਾਬਕਾ ਰਸੋਈਆ ਕਰੋੜਾਂ ਰੁਪਏ ਦਾ ਰੇਤ ਮਾਫੀਆ ਦਾ ਕਾਬਜ ਹੋ ਗਿਆ ਜੀ। ਇਸ ਸਰਕਾਰ ਦੇ ਨਿਯਮਾਂ ਦੇ ਛੱਕੇ ਟੰਗ ਕੇ ਆਪਣੇ ਸਾਬਕਾ ਮੰਤਰੀ ਬੇਅੰਤ ਸਿੰਘ ਦੇ ਪੋਤਰੇ ਡੀਐਸਪੀ ਨੂੰ ਨੌਕ ਡੀਐਸਪੀ ਦੀ ਨੌਕਰੀ ਦਿੱਤੀ ਗਈ ਹੈ ਤੇ ਕੇਂਦਰ ਸਰਕਾਰ ਦੀ ਸਰਕਾਰ ਵਜੋਂ ਜਾਣ ਜਿਹੜਾ ਕਿ ਜਾਣਿਆ ਜਾਂਦਾ ਸੀ, ਐਨਡੀਏ ਸਰਕਾਰ ਨੇ ਦੂਜੇ ਸਹਿਯੋਗੀ ਮੁਲਕਾਂ ਦੇ ਸਾਹਮਣੇ ਭਾਰਤ ਦਾ ਸਿਰ ਸਾਹਿਬ ਉੱਚਾ ਕਰ ਦਿੱਤਾ ਜੀ। ਤੇ ਉਹਨਾਂ ਨੇ ਕਿਹਾ ਕਿ ਆਈ ਆਈ ਏ ਜਿਹੜੇ ਕਿ ਆਈ I T, AIIMS ਵਰਗੇ ਵੱਡੇ ਵੱਡੇ ਜਿਹੜੇ ਕਿ ਹਸਪੀਟਲਸ ਉਹ ਬਠਿੰਡਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਲਾਏ ਜਾ ਰਹੇ ਨੇ।
ਸੋ ਭਾਜਪਾ ਸਰਕਾਰ ਦੀਆਂ ਕਾਫੀ ਤਾਰੀਫਾਂ ਕੀਤੀਆਂ ਤਾਂ ਤੀਹ ਹਜ਼ਾਰ ਕਰੋੜ ਦੇ ਜਿਹੜੇ ਕਿ ਸੜਕੀ ਪ੍ਰੋਜੈਕਟ, ਜ਼ਿਆਦਾਤਰ ਪ੍ਰੋਜੈਕਟ ਮੁਕੰਮਲ ਹੋ ਚੁੱਕੇ ਨੇ। ਇਹ ਗੱਲਾਂ ਵੀ ਸਾਰੀਆਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੀਤੀਆਂ। ਸੋ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ captain amarinder singh ਨੂੰ ਚੰਗੇ ਹੱਥੀਂ ਘੇਰਿਆ। ਸੋ ਸਾਰੀਆਂ ਗੱਲਾਂ ਕੱਢ ਕੇ ਸਾਹਮਣੇ ਰੱਖ ਦਿੱਤੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਮੋੜਵਾਂ ਜਵਾਬ ਹਲੇ Congress ਪਾਰਟੀ ਵੱਲੋਂ ਕਿਸੇ ਵੀ ਮੰਤਰੀ ਦਾ ਨਿਕਲ ਕੇ ਨਹੀਂ ਬਾਹਰ ਆਇਆ। ਸੋ ਹੁਣ ਦੇਖਣਾ ਹੋਵੇਗਾ ਕਿ Congress ਸਰਕਾਰ ਵੱਲੋਂ ਮੋੜਵਾਂ ਜਵਾਬ ਕਿਸ ਤਰ੍ਹਾਂ ਦਿੱਤਾ ਜਾ ਰਿਹਾ ਹੈ, ਕਿਉਂਕਿ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਤਾਂ ਉਹਨਾਂ ਤੋਂ ਵੀ ਕਾਫੀ ਸਵਾਲਾਂ ਦੇ ਜਵਾਬ ਮੰਗੇ ਗਏ ਨੇ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆਜੋ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦੋ ਹਜ਼ਾਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।